ਸਰ, ਚੈਨਲ ਵਿੱਚ ਸਵਾਗਤ ਆ। ਪਿੰਡ ਹਰਦਾਸਪੁਰ ਵਿਖੇ ਸਫਾਈ ਮੁਹਿੰਮ ਚਲਾਈ ਗਈ ਹੈਗੀ ਆ ਕਾਫੀ ਅ, ਵੱਡੇ ਪੱਧਰ ਤੇ, ਕਿਸ ਤਰ੍ਹਾਂ ਦੀ ਮੁਹਿੰਮ ਰਹੀ ਹੈ?
ਸਤਿ ਸ਼੍ਰੀ ਅਕਾਲ ਜੀ, ਮੈਂ ਆਪਣਾ ਗੋਰਾ ਹਰਦਾਸਪੁਰ, ਪਿੰਡ ਹਰਦਾਸਪੁਰ ਵਿੱਚ ਤੁਹਾਡਾ ਸਾਰਿਆਂ ਨੂੰ ਮੈਂ ਪਹਿਲਾਂ ਤਾਂ ਆਪਣਾ ਹਿੱਸਾ ਤੁਹਾਡਾ ਸਵਾਗਤ ਸਵਾਗਤ ਕਰਦਾ ਹਾਂ।
ਜੀ। ਜੀ ਬਿਲਕੁਲ।
ਜਿੱਦਾਂ ਤੁਹਾਨੂੰ ਪਤਾ, ਸਾਡੇ ਸਰਦਾਰ ਹਰਨੇਕ ਸਿੰਘ ਜੀ, ਮੇਰੇ ਚਾਚਾ ਜੀ, ਉੱਘੇ ਸਮਾਜ ਸੇਵਕ ਤੇ ਪਹਿਲਾਂ ਵੀ ਪੰਚਾਇਤ ਵਿੱਚ ਆਪਣੇ ਮੈਂਬਰ ਰਹੇ ਨੇ। ਤੁਹਾਨੂੰ ਪਤਾ ਵੀ ਪਿੰਡਾਂ ਸ਼ਹਿਰਾਂ ਵਿੱਚ ਵੱਖ-ਵੱਖ ਜਗ੍ਹਾ ਤੇ ਸਮਾਜ ਸੇਵਾ ਦਾ ਕੰਮ ਕਰਦੇ ਆ। ਤੁਹਾਨੂੰ ਪਤਾ ਵੀ ਬਹੁਤ ਜਗ੍ਹਾ ਤੇ ਇਹਨਾਂ ਨੇ ਸੇਵਾ ਕੀਤੀ ਹੋਈ ਆ। ਇਸੇ ਇਸੇ ਕਾਰਨ ਅੱਜ ਚਾਚਾ ਜੀ ਨੇ ਆਪਣੇ ਖਰਚੇ ਦੇ ਉੱਪਰ, ਆਹ ਤੁਸੀਂ ਦੇਖ ਸਕਦੇ ਹੋ ਜਿਹੜਾ ਟੈਂਕਰ ਆ, ਇਹ ਆਪਣੇ ਖਰਚੇ ਦੇ ਉੱਤੇ ਪਿੰਡ ਸੱਦਿਆ ਹੋਇਆ ਆ। ਆਹ ਤੁਸੀਂ ਦਿਖਾ ਸਕਦੇ ਹੋ, ਦੇਖੋ ਜੀ ਨਾਲੀਆਂ ਵਿੱਚ ਕਿੰਨਾ ਆਪਣਾ ਆਪਣਾ ਗੰਦ ਪਿਆ ਹੋਇਆ ਆ। ਇਹ ਸਾਰਿਆਂ ਨੂੰ ਇਹਨਾਂ ਨੇ ਆਪਣੇ ਹੀ ਖਰਚੇ ਤੇ ਸਾਫ਼ ਕਰਾ ਰਹੇ ਨੇ, ਕਿਉਂਕਿ ਸਾਨੂੰ ਪਤਾ ਵੀ ਮੂਹਰੇ ਆਉਣ ਵਾਲਾ ਮੀਂਹਾਂ ਦਾ ਮੂਹਰੇ ਹੁਣ ਮੂਹਰੇ ਮੀਂਹ ਸ਼ੁਰੂ ਹੋਏ ਜਾਣੇ ਆ ਤੇ ਉਸ ਕਰਕੇ ਵੀ ਜਿਹੜੀ ਨਾਲੀਆਂ ਸਾਫ਼ ਕਰ ਰਹੇ ਆ।
ਜੀ।
ਤੇ ਉਸੇ ਸਫਾਈ ਦੇ ਤਹਿਤ, ਕਿਉਂਕਿ ਤੁਹਾਨੂੰ ਪਤਾ ਮੂਹਰੇ ਹੁਣ ਡੇਂਗੂ, ਮੱਛਰ, ਉਹ ਮਲੇਰੀਆ ਕਾਫੀ ਹੋ ਸਕਦਾ, ਕਿਉਂਕਿ ਨਾਲੀਆਂ ਸਾਫ਼ ਹੋਣਗੀਆਂ ਤਾਂ ਪਾਣੀ ਸਾਫ਼ ਜਾਊਗਾ।
ਸਰ, ਜੇਕਰ ਅ, ਹ- ਹਟ ਕੇ ਗੱਲ ਕਰੀਏ ਤਾਂ ਬਿਲਕੁਲ ਤੁਹਾਡੀ ਗੱਲ ਦਰੁਸਤ ਹੈਗੀ ਕਿ ਇਹ ਜਿਹੜੀ ਗੰਦਗੀ ਆ ਮੱਛਰ ਨੂੰ ਫੈਲਾਉਂਦੀ ਹੈਗੀ, ਬਿਮਾਰੀਆਂ ਵੱਧਦੀਆਂ ਹੈਗੀਆਂ। ਲੋਕਡਾਊਨ 'ਚ ਵੀ ਇਹ ਉਪਰਾਲੇ ਕੀਤੇ ਗਏ ਸੀ ਕਿ ਹਰਨੇਕ ਸਿੰਘ ਨੇਕਾ ਵੱਲੋਂ, ਅ, ਪੰਚਾਇਤੀ ਕੰਮਕਾਜ ਦੇ ਵਿੱਚ ਸਾਰਾ ਕੁਝ ਆਉਂਦਾ ਹੈਗਾ।
ਜੀ।
ਉਹਨਾਂ ਚੀਜ਼ਾਂ ਨਾਲ ਨਾਲ ਕਿਸ ਚੀਜ਼ ਨੂੰ ਆਪਾਂ ਇਸ ਐਂਗ- ਕਿਸ ਐਂਗਲ ਤੋਂ ਦੇਖ ਸਕਦੇ ਇਹਨਾਂ ਚੀਜ਼ਾਂ ਨੂੰ? ਕਿਉਂਕਿ ਨੇਕਾ ਜੀ ਹੁਣ ਮੈਨੂੰ ਪਤਾ ਕਿ ਹਜ਼ਾਰਾਂ ਰੁਪਈਆ ਕੋਲ ਲਾ ਕੇ ਇਹਨਾਂ ਨੇ ਅੱਜ ਜਿਹੜੀ ਹੈਗੀ ਆ, ਉਧਰੋਂ ਦੂਸਰੇ ਪਾਸੇ ਜਿਹੜਾ ਨਸ਼ਿਆਂ ਦੀ ਮੁਹਿੰਮ ਤਹਿਤ ਜਿਹੜੇ ਇੱਧਰ ਮੰਤਰੀ ਸਾਹਿਬ ਪੁੱਜ ਰਹੇ ਹੈਗੇ, ਮਾਨ ਸਾਹਿਬ ਪੁੱਜ ਰਹੇ ਹੈਗੇ ਆ।
ਜੀ।
ਤੁਹਾਡਾ
ਇਹਦੇ ਵਿੱਚ ਜੀ ਗੱਲ ਇੱਦਾਂ ਦੇਖੋ ਜੀ, ਚਲੋ ਇਹ ਤੁਹਾਨੂੰ ਪਤਾ ਜੀ ਜਿਹੜੇ ਇਹ ਸਮਾਜ ਸੇਵੀ ਨੇ, ਇਹਨਾਂ ਨੇ ਕਿਹੜਾ ਕੋਈ ਕਿਸੇ ਤੋਂ ਕੋਈ ਫੰਡਿੰਗ ਜਾਂ ਕੁਛ, ਇਹ ਆਪਣੇ ਹੀ ਬਲਬੂਤੇ 'ਤੇ ਸਾਰਾ ਜਿਹੜਾ ਖਰਚਾ ਕਰਦੇ ਪਏ ਨੇ ਤੇ ਹੁਣ ਵੀ ਜਿਹੜਾ ਖਰਚਾ ਸਾਰਾ ਆਪਣੇ ਕਰ ਰਹੇ ਨੇ। ਤੇ ਇਸੇ ਹੀ ਤਹਿਤ ਅੱਜ ਤੁਹਾਨੂੰ ਪਤਾ ਹੋਊਗਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਾਡੇ ਪਿੰਡ ਹਰਦਾਸਪੁਰ ਵਿੱਚ ਅੱਜ ਨਸ਼ਿਆਂ ਦੇ ਤਹਿਤ ਸਰਦਾਰ ਜੋਗਿੰਦਰ ਸਿੰਘ ਮਾਨ ਜੀ, ਹਲਕਾ ਇੰਚਾਰਜ ਫਗਵਾੜਾ ਜੀ, ਉਚੇਚੇ ਤੌਰ ਤੇ ਆ ਰਹੇ ਨੇ ਤੇ ਉਹਨਾਂ ਦਾ ਜਿਹੜਾ ਅੱਜ ਇੱਥੇ ਪਿੰਡ ਨਸ਼ਾ ਜਿਹੜਾ ਕਿ ਯੁੱਧ ਨਸ਼ਿਆਂ ਵਿਰੁੱਧ ਉਹਦਾ ਜਿਹੜਾ ਅੱਜ ਕੈਂਪ ਸਾਡੇ ਪਿੰਡ ਲੱਗ ਰਿਹਾ।
ਜੀ। ਜੀ।
ਧੰਨਵਾਦ ਜੀ।
ਸੋ ਸੋ ਆਖਰ ਵਿੱਚ ਇਸ ਸਾਰੇ ਅ, ਸਫਾਈ ਨੂੰ ਲੈ ਕੇ ਤੁਹਾਡਾ ਕੁਝ ਹੋਰ ਕਹਿਣਾ ਹੈਗਾ? ਕਿਉਂਕਿ ਨੇਕਾ ਜੀ ਦੇ ਉਪਰਾਲੇ।
ਬਸ ਇਹੀ ਹੈ ਜੀ, ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗਾ ਜੀ, ਆਪਣੇ ਜਿੰਨਾ ਵੀ ਹੈਗਾ ਆਪਣੇ ਲਾਗੇ ਛਾਗੇ ਸਫਾਈ ਰੱਖੋ, ਕਿਉਂਕਿ ਆਪਾਂ ਸਫਾਈ ਰੱਖਾਂਗੇ, ਮਹੱਲਾ ਸਾਫ਼ ਹੋਊਗਾ, ਪਿੰਡ ਸਾਫ਼ ਹੋਊਗਾ, ਸ਼ਹਿਰ ਸਾਫ਼ ਹੋਊਗਾ।
ਸਰ ਸਰ ਪ-
ਇਹ ਛੋਟੀ ਛੋਟੀ ਮੁਹਿੰਮ ਮੁਹਿੰਮ ਆਪਾਂ ਨੂੰ ਤਿਆਰ ਕਰਨੀ ਪੈਣੀ ਹੈ। ਇਹ ਤੋਂ ਤਿਆਰ ਕਰਕੇ ਹੀ ਜਿਹੜੇ ਵੱਡੇ ਜਿਹੜੇ ਉਪਰਾਲੇ ਹੁੰਦੇ ਆ, ਛੋਟੀ ਛੋਟੀ ਗੱਲਾਂ ਤੋਂ ਵੱਡੇ ਵੱਡੇ ਜਿਹੜੇ ਕੰਮ ਹੁੰਦੇ ਆ।
ਜੀ। ਸੋ ਆਖਰ ਵਿੱਚ ਗੁਰੂ ਭਾਜੀ, ਜਿਹੜਾ ਪ- ਪਿੰਡ ਵਾਸੀਆਂ ਨੂੰ ਕੀ ਅਪੀਲ ਹੈ ਕਿ ਇੱਦਾਂ ਦੇ ਕੰਮਾਂ ਵਿੱਚ ਕਿੱਦਾਂ ਸਾਥ ਦਿੱਤਾ ਜਾਵੇ?
ਮੈਂ ਜੀ ਪਿੰਡ ਵਾਸੀਆਂ ਨੂੰ ਇਹ ਅਪੀਲ ਕਰਦਾ ਵੀ ਜਿਹੜੀ ਸਫਾਈ ਆਪਾਂ ਰੱਖੀਏ, ਸਫਾਈ ਨੂੰ ਵੱਧ ਤੋਂ ਵੱਧ ਸਫਾਈ ਰੱਖੀਏ, ਗਲੀਆਂ ਨਾਲੀਆਂ ਹੋਰ ਜਿਹੜੀਆਂ ਚੀਜ਼ਾਂ ਹੈਗੀਆਂ ਆਪਾਂ ਸਫਾਈ ਰੱਖੀਏ। ਆਪਣੇ ਹੁਣ ਤੁਹਾਨੂੰ ਪਤਾ ਮੂਹਰੇ ਤੋਂ ਆਪਣੇ ਉਹ ਗਰਮੀਆਂ ਦਾ ਆਇਆ, ਆਪਣੇ ਆਪਣੇ ਕੂਲਰਾਂ ਵਿੱਚ ਬਾਹਣਾ ਪਾਣੀ ਨਾ ਰੱਖੋ, ਟਾਇਰਾਂ ਵਿੱਚ ਪਾਣੀ ਨਾ ਰੱਖੋ, ਇਹ ਸਾਫ਼ ਸਫਾਈ ਦਾ ਧਿਆਨ ਰੱਖੋ, ਜਿਹੜਾ ਵੀ ਮੱਛਰ ਨਾ ਹੋਵੇ। ਆਪਣੀ ਸਿਹਤ ਆਪਣੇ ਹੱਥ ਵਿੱਚ ਹੈ ਜੀ।
ਜੀ, ਧੰਨਵਾਦ।